ਸਤਿ ਸ਼੍ਰੀ ਅਕਾਲ ਜੀ, ਮੈਂ ਲਵਪ੍ਰੀਤ ਕੌਰ ਹਾਜ਼ਰ ਹਾਂ ਜੀ ਗੁਰਮਲਕੀਤ ਸਿੰਘ ਕਾਹਲੋਂ ਦੁਆਰਾ ਲਿਖੀ ਕਹਾਣੀ ਰੂਹ ਦਾ ਨਿਖਾਰ ਲੈ ਕੇ। ਆਓ ਆਪਾਂ ਸ਼ੁਰੂ ਕਰਦੇ ਹਾਂ। ਕਲੋਨੀ ਵਾਲੇ ਵੱਡੇ ਸਾਰੇ ਬੋਹੜ ਦੇ ਗਿਰਦ ਬਣੇ ਥੜ੍ਹੇ ਕੋਲ ਲੰਘਦਿਆਂ ਬੰਤੇ ਕਿਆਂ ਦੇ ਜੀਤੇ ਨੇ ਪਾਪਾ ਨੂੰ ਹਾਕ ਮਾਰੀ, "ਜਰਨੈਲ ਸਿਆਂ, ਮਾਸਟਰ ਹੋਣੀਂ ਠੀਕ ਠਾਕ ਨੇ? ਕਈ ਦਿਨ ਹੋ ਗਏ ਆਏ ਨਹੀਂ। ਉਹ ਤਾਂ ਸਾਡੀ ਸੱਥ ਦੀ ਰੂਹ ਨੇ, ਉਸ ਦੇ ਬਿਨਾਂ ਤਾਂ ਥੜ੍ਹੇ ਤੇ ਬੈਠਣ ਨੂੰ ਜੀਅ ਨਹੀਂ ਕਰਦਾ।" ਮਾਸਟਰ ਨੂੰ ਆਉਂਦਿਆਂ ਵੇਖ ਸਾਡੇ ਤਾਂ ਨਵੀਂ ਗੱਲ ਸੁਣਨ ਦੀਆਂ ਕੁਤਕੁਤੀਆਂ ਨਿਕਲਣ ਲੱਗ ਪੈਂਦੀਆਂ ਨੇ। ਜੀਤੇ ਨੇ ਇੱਕੋ ਸਾਹੇ ਤਾਇਆ ਜੀ ਦਾ ਵਹੀ ਖਾਤਾ ਫਰੋਲ ਮਾਰਿਆ। ਵਾੜ ਲੰਘਦੇ ਹੀ ਪਾਪਾ ਅੰਦਰ ਆਉਣ ਦੀ ਬਜਾਏ ਕਾਹਲੇ ਕਦਮੀਂ ਖੱਬੇ ਪਾਸੇ ਨੂੰ ਤਾਇਆ ਜੀ ਦੇ ਕਮਰਿਆਂ ਵੱਲ ਗਏ। ਬਿਨਾਂ ਟਕੋਰੇ ਉਹਨਾਂ ਜਾਲੀ ਵਾਲਾ ਪੱਲਾ ਬਾਹਰ ਨੂੰ ਖਿੱਚਿਆ ਤੇ ਅੰਦਰ ਲੰਘ ਗਏ। ਸਾਡੀ ਹੈਰਾਨੀ ਕੁਦਰਤੀ ਸੀ। ਪਹਿਲਾਂ ਉਹ ਘੱਟ ਹੀ ਤਾਇਆ ਜੀ ਵੱਲ ਜਾਂਦੇ ਸੀ। ਜੇ ਕਦੇ ਕੋਈ ਚੀਜ਼ ਲੈਣ ਜਾਂਦੇ ਤਾਂ ਪਹਿਲਾਂ ਠਕ ਠਕ ਕਰਕੇ ਵੱਡੇ ਭਰਾ ਦੇ ਹੁੰਗਾਰੇ ਤੋਂ ਬਾਅਦ ਅੰਦਰ ਲੰਘਦੇ। ਮੈਂ ਮੰਮੀ ਦੇ ਮੂੰਹ ਵੱਲ ਵੇਖਿਆ ਤਾਂ ਲੱਗਿਆ ਕਿ ਜੋ ਸਵਾਲ ਮੈਂ ਉਹਨਾਂ ਤੋਂ ਪੁੱਛਣਾ ਚਾਹ ਰਹੀ ਸੀ, ਸ਼ਾਇਦ ਉਹੀ ਗੱਲ ਉਹ ਮੇਰੇ ਤੋਂ ਜਾਣਨਾ ਚਾਹੁੰਦੇ ਹੋਣ। ਉਂਝ ਵੀ ਵੱਡੀ ਉਮਰ ਦੇ ਬੰਦੇ ਬਾਰੇ ਸੋਚ ਕੇ ਸੁੱਖ ਸਾਂਦ ਵਾਲੇ ਤੌਖਲੇ ਝੱਟ ਪੈਦਾ ਹੋ ਜਾਂਦੇ ਨੇ। ਮੈਂ ਸੋਚਣ ਲੱਗੀ, ਅਜੇ ਦੁਪਹਿਰੇ ਤਾਂ ਪ੍ਰੀਤੋ ਆਂਟੀ ਤਾਇਆ ਜੀ ਨੂੰ ਰੋਟੀ ਖਵਾ ਕੇ ਆਈ ਸੀ, ਕੋਈ ਗੱਲ ਹੁੰਦੀ ਤਾਂ ਉਹ ਦੱਸ ਕੇ ਜਾਂਦੀ। ਫਿਰ ਯਾਦ ਆਇਆ, ਤਾਇਆ ਜੀ ਕਈ ਦਿਨਾਂ ਤੋਂ ਚੁੱਪਚਾਪ ਸਨ। ਪਹਿਲਾਂ ਵਾਂਗ ਵਰਾਂਡੇ ਬੈਠਿਆਂ ਸਕੂਲੋਂ ਮੁੜਦੇ ਪਿੰਟੇ ਤੇ ਜੋਤੀ ਨੂੰ ਹੈਲੋ ਹਾਈ ਕਰਦਿਆਂ ਨਹੀਂ ਸੀ ਸੁਣਿਆ ਗਿਆ। ਮੇਰੇ ਅੰਦਰ ਸਵਾਲ 'ਚੋਂ ਸਵਾਲ ਪੈਦਾ ਹੋ ਰਹੇ ਸੀ। 10 ਕੁ ਮਿੰਟ ਬਾਅਦ ਪਾਪਾ ਨੇ ਅੰਦਰ ਆਉਂਦਿਆਂ ਹੀ ਬਿੰਦਰ ਨੂੰ ਘੰਟਾ ਕੁ ਪਹਿਲਾਂ ਆਉਣ ਲਈ ਫੋਨ ਕੀਤਾ। ਪਹਿਲਾ ਸਵਾਲ ਮੰਮੀ ਨੇ ਕੀਤਾ, "ਕੀ ਗੱਲ ਹੋ ਗਈ, ਆਉਂਦਿਆਂ ਹੀ ਬਾਈ ਵੱਲ ਵਗ ਗਏ? ਹੁਣ ਬਿੰਦਰ ਨੂੰ ਸੱਦ ਲਿਆ, ਸੁੱਖ ਤਾਂ ਹੈ?" ਜਵਾਬ ਸੁਣਨ ਲਈ ਮੰਮੀ ਨੇ ਅੱਖਾਂ ਪਾਪਾ ਦੇ ਚਿਹਰੇ ਤੇ ਗੱਡ ਲਈਆਂ। "ਕੁਝ ਨਹੀਂ, ਕੁਝ ਖਾਸ ਨਹੀਂ, ਬਾਈ ਨਿਢਾਲ ਜਿਹਾ ਹੋਇਆ ਪਿਆ, ਕਹਿੰਦਾ ਮੰਜਾ ਛੱਡਣ ਨੂੰ ਚਿੱਤ ਨਹੀਂ ਮੰਨਦਾ। ਬਿੰਦਰ ਆਉਂਦਾ ਤਾਂ ਡਾਕਟਰ ਗਿੱਲ ਨੂੰ ਵਿਖਾ ਕੇ ਲਿਆਉਂਦੇ ਆਂ।" ਨਾ ਤੁਸੀਂ ਮੈਨੂੰ ਦੱਸਣਾ ਜ਼ਰੂਰੀ ਕਿਉਂ ਨਹੀਂ ਸਮਝਿਆ ਕਿ ਬਾਈ ਢਿੱਲਾ ਹੈ? ਹੈ ਨੀ ਨਾਮੋਸ਼ੀ ਵਾਲੀ ਗੱਲ ਕਿ ਮੇਰੇ ਭਰਾ ਦੇ ਚਿੱਤ ਦਾ ਪਤਾ ਮੈਨੂੰ ਸੱਥ 'ਚੋਂ ਲੱਗੇ। ਮੈਨੂੰ ਸ਼ਰਮ ਆਈ ਬੰਤੇ ਕੇ ਜੀਤੇ ਦੇ ਮੂੰਹੋਂ ਗੱਲ ਸੁਣ ਕੇ। ਕਹਿੰਦੇ 4-5 ਦਿਨਾਂ ਤੋਂ ਬਾਈ ਉੱਥੇ ਨਹੀਂ ਗਿਆ। ਦੋਹਾਂ ਹੱਥਾਂ ਨਾਲ ਚਿਹਰਾ ਘੁੱਟਦਿਆਂ ਪਾਪਾ ਕਿੰਨੇ ਸਾਰੇ ਸਵਾਲ ਇੱਕੋ ਸਾਹੇ ਕਰ ਗਏ। ਅੱਗੇ ਸ਼ਾਇਦ ਉਹਨਾਂ ਤੋਂ ਬੋਲਿਆ ਨਾ ਗਿਆ। ਲੱਗਦਾ ਸੀ ਉਹਨਾਂ ਤੋਂ ਮਨ ਉੱਤੇ ਕਾਬੂ ਨਹੀਂ ਸੀ ਪੈ ਰਿਹਾ। ਮੈਂ ਤੇ ਮੰਮੀ ਸਮਝ ਗਏ ਕਿ ਮਾਂ ਜਾਈ ਨਾਲ ਸਾਂਝੇ ਖੂਨ ਦੇ ਵਹਿਣ 'ਚ ਤੇਜ਼ੀ ਆਈ ਹੋਈ ਆ। 5-7 ਮਿੰਟ ਬਾਅਦ ਪਾਪਾ ਆਪਣੇ ਆਪ 'ਚ ਆ ਗਏ। ਉੱਠੇ ਤੇ ਸਾਨੂੰ ਚਾਹ ਬਣਾ ਕੇ ਲਿਆਉਣ ਲਈ ਕਹਿ ਕੇ ਫਿਰ ਤਾਇਆ ਜੀ ਵੱਲ ਚਲੇ ਗਏ। ਮੰਮੀ ਵੀ ਪਾਪਾ ਦੇ ਪਿੱਛੇ ਚਲੇ ਗਏ। ਮੈਂ ਰਸੋਈ ਵਿੱਚ ਜਾ ਕੇ ਚਾਹ ਦਾ ਪਾਣੀ ਰੱਖਿਆ ਹੀ ਸੀ ਕਿ ਬਿੰਦਰ ਦਾ ਫੋਨ ਆ ਗਿਆ। ਜੀਵਨ ਸਾਥੀ ਦੇ ਬੋਲਚਾਲ 'ਚ ਉਸ ਦਾ ਮਨ ਭਲਾ ਕੌਣ ਨਹੀਂ ਪੜ੍ਹ ਸਕਦਾ। ਬਿੰਦਰ ਦੇ ਲਹਿਜੇ 'ਚੋਂ ਘਬਰਾਹਟ ਝਲਕ ਰਹੀ ਸੀ। ਤਾਇਆ ਜੀ ਦੀ ਆਦਤਾਂ ਤੇ ਉਮਰ ਬਾਰੇ ਗੱਲਾਂ ਕਰਕੇ ਮੈਂ ਪਤੀ ਨੂੰ ਠਰਮੇ 'ਚ ਲਿਆਂਦਾ।
ਅਦਰਕ ਤੇ ਲੌਂਗ ਇਲਾਇਚੀਆਂ ਪਾ ਕੇ ਮੈਂ ਚਾਹ ਨੂੰ ਕਾਫ਼ੀ ਗਾੜ੍ਹੀ ਕਰ ਲਿਆ। ਕੇਤਲੀ 'ਚ ਪਾ ਕੇ ਟਰੇ 'ਚ ਰੱਖਦੇ ਹੋਏ ਨਾਲ ਤਿੰਨ ਕੱਪ ਰੱਖੇ ਤੇ ਤਾਇਆ ਜੀ ਵਾਲੇ ਪਾਸੇ ਹੋ ਤੁਰੀ। ਅੰਦਰ ਦੋ ਹੀ ਕੁਰਸੀਆਂ ਸਨ, ਜਿਨ੍ਹਾਂ ਤੇ ਪਾਪਾ ਮੰਮੀ ਬੈਠੇ ਹੋਏ ਸੀ। ਤਾਇਆ ਜੀ ਨੇ ਇਸ਼ਾਰੇ ਨਾਲ ਮੈਨੂੰ ਥੋੜ੍ਹਾ ਪਰੇ ਪਿਆ ਮੋੜਾ ਖਿੱਚ ਕੇ ਬੈਠਣ ਲਈ ਕਿਹਾ। ਮੈਂ ਵੇਖਿਆ, ਚਾਹ ਪੀਂਦੇ ਪੀਂਦੇ ਤਾਇਆ ਜੀ ਚੰਗਾ ਮਹਿਸੂਸ ਕਰਨ ਲੱਗ ਪਏ। 2 ਸਾਲ ਮੈਡੀਕਲ ਦੀਆਂ ਕਿਤਾਬਾਂ ਪੜ੍ਹੀਆਂ ਹੋਣ ਕਰਕੇ ਮੈਂ ਸੋਚਿਆ ਕਿ ਤਾਇਆ ਜੀ ਦੀ ਸ਼ੂਗਰ ਘਟੀ ਹੋਊ, ਤਾਂ ਹੀ ਨਿਢਾਲ ਹੋ ਕੇ ਪਏ ਹੋਣਗੇ। ਗਾੜ੍ਹੀ ਚਾਹ ਦੇ ਤੇਜ਼ ਮਿੱਠੇ ਨਾਲ ਉਹਨਾਂ ਦੀ ਘਾਟ ਪੂਰੀ ਹੋ ਗਈ ਹੋਊ। ਮੈਂ ਆਪਣਾ ਅਨੁਮਾਨ ਲਾਇਆ ਤੇ ਵਿਹਲੇ ਹੋਏ ਕੇਤਲੀ ਕੱਪ ਸਮੇਟਦੀ ਹੋਈ ਵਾਪਸ ਆ ਗਈ। ਮੰਮੀ ਪਾਪਾ ਤਾਇਆ ਜੀ ਕੋਲ ਬੈਠੇ ਰਹੇ। ਹਾਂ, ਦੱਸਣਾ ਭੁੱਲ ਗਈ, ਵੱਡੇ ਸਾਰੇ ਪਲਾਟ 'ਚ ਇੱਕ ਪਾਸੇ ਸਾਡਾ ਵੱਡਾ ਘਰ ਹੈ ਤੇ ਦੂਜੇ ਪਾਸੇ ਤਾਇਆ ਜੀ ਦਾ ਸਾਡੇ ਤੋਂ ਥੋੜ੍ਹਾ ਛੋਟਾ, ਤਿੰਨ ਕਮਰਿਆਂ ਵਾਲਾ। ਬਾਹਰ ਵਾਲਾ ਦਰਵਾਜ਼ਾ ਇੱਕੋ ਹੈ। 4 ਵੱਜਣ ਵਾਲੇ ਹੋਏ ਤਾਂ ਬਾਹਰ ਮੂਹਰੇ ਆਪਣੀ ਕਾਰ ਦੇ ਹਾਰਨ ਦੀ ਆਵਾਜ਼ ਮੇਰੇ ਕੰਨੀਂ ਪਈ। ਗੇਟ ਛੇਤੀ ਨਾ ਖੁੱਲ੍ਹੇ ਤਾਂ ਬਿੰਦਰ ਕਾਹਲਾ ਪੈ ਜਾਂਦਾ। ਮੈਂ ਭੱਜ ਕੇ ਗਈ ਤੇ ਗੇਟ ਖੋਲ੍ਹਿਆ। ਕਾਰ ਅੰਦਰ ਕਰਕੇ ਬਿੰਦਰ ਕਾਹਲੇ ਕਦਮੀਂ ਤਾਇਆ ਜੀ ਵਾਲੇ ਪਾਸੇ ਹੋ ਤੁਰਿਆ। ਪਿੱਛੇ ਪਿੱਛੇ ਮੈਂ ਵੀ ਉੱਧਰ ਚਲੀ ਗਈ। ਪਾਪਾ ਦੇ ਕਹਿਣ ਤੇ ਤਾਇਆ ਜੀ ਤਿਆਰ ਹੋਣ ਲਈ ਅਲਮਾਰੀ 'ਚੋਂ ਕੱਪੜੇ ਕੱਢ ਕੇ ਪਹਿਨ ਰਹੇ ਸੀ। ਵਿੰਦਰ ਨੇ ਹਾਲ ਚਾਲ ਪੁੱਛ ਕੇ ਤਾਇਆ ਜੀ ਨੂੰ ਕਾਰ 'ਚ ਬੈਠਣ ਲਈ ਕਿਹਾ। ਮੈਂ ਇਸ਼ਾਰੇ ਨਾਲ ਬਿੰਦਰ ਨੂੰ ਕੁਝ ਖਾਣ ਪੀਣ ਬਾਰੇ ਪੁੱਛਿਆ, ਪਰ ਉਸਨੇ ਨਾਂਹ 'ਚ ਸਿਰ ਫੇਰਿਆ। ਪਾਪਾ ਨੇ ਡਾਕਟਰ ਗਿੱਲ ਨੂੰ ਫੋਨ ਕਰਕੇ ਆਪਣੇ ਆਉਣ ਬਾਰੇ ਦੱਸਿਆ। ਬਿੰਦਰ ਨੇ ਦੋਹਾਂ ਨੂੰ ਬਿਠਾ ਕੇ ਕਾਰ ਮੋੜੀ ਤੇ ਹਸਪਤਾਲ ਵਾਲੀ ਸੜਕੇ ਪੈ ਗਿਆ। ਥੋੜ੍ਹੀ ਦੇਰ ਬਾਅਦ ਪਿੰਟਾ ਤੇ ਜੋਤੀ ਸਕੂਲੋਂ ਆ ਗਏ ਤੇ ਮੈਂ ਉਹਨਾਂ ਦੇ ਖਾਣ ਪੀਣ 'ਚ ਰੁੱਝ ਗਈ। ਜਾਣ ਤੋਂ 2 ਘੰਟੇ ਬਾਅਦ ਬਿੰਦਰ ਨੇ ਫੋਨ ਤੇ ਦੱਸਿਆ ਕਿ ਡਾਕਟਰ ਗਿੱਲ ਟੈਸਟ ਕਰਵਾ ਰਹੇ ਨੇ, ਨਤੀਜਾ ਵੇਖ ਕੇ ਦੱਸਣਗੇ ਕੀ ਗੱਲ ਆ। ਜਿਵੇਂ ਜਿਵੇਂ ਸ਼ਾਮ ਢਲ ਰਹੀ ਸੀ, ਮੇਰੇ ਤੇ ਮੰਮੀ ਦੀ ਚਿੰਤਾ ਵਧ ਰਹੀ ਸੀ। ਜੇ ਤਾਇਆ ਜੀ ਨੂੰ ਕੁਝ ਹੋ ਗਿਆ ਤੇ ਭੈੜੇ ਭੈੜੇ ਖਿਆਲ ਸਤਾ ਰਹੇ ਸੀ। ਰਾਤ 8 ਵਜੇ ਵਿੰਦਰ ਨੇ ਦੱਸਿਆ ਕਿ ਟੈਸਟ ਰਿਪੋਰਟਾਂ ਵੇਖ ਕੇ ਡਾਕਟਰ ਗਿੱਲ ਹੈਰਾਨ ਨੇ ਕਿ ਦਰਸ਼ਨ ਸਿੰਘ ਤੁਰ ਫਿਰ ਕਿਵੇਂ ਰਿਹਾ ਸੀ। ਡਾਕਟਰ ਨੇ ਸਹੀ ਇਲਾਜ ਵਾਸਤੇ ਕੁਝ ਦਿਨ ਦਾਖਲ ਹੋਣ ਲਈ ਕਿਹਾ ਹੈ। ਤਾਇਆ ਜੀ ਤਾਂ ਨਹੀਂ ਸੀ ਮੰਨਦੇ, ਪਰ ਪਾਪਾ ਨੇ ਹਾਂ ਕਰ ਦਿੱਤੀ ਆ। ਉਹਨਾਂ ਸਾਰਾ ਬੰਦੋਬਸਤ ਕਰਕੇ ਘੰਟੇ ਕੁ ਤੱਕ ਘਰ ਮੁੜਨ ਬਾਰੇ ਦੱਸਿਆ। ਪਿੰਟਾ ਤੇ ਜੋਤੀ ਆਪਣੀਆਂ ਖੇਡਾਂ 'ਚ ਮਸਤ ਹੋ ਗਏ। ਮੰਮੀ ਟੀਵੀ ਔਨ ਕਰਕੇ ਦਰਬਾਰ ਸਾਹਿਬ ਤੋਂ ਲਾਈਵ ਚੱਲਦੇ ਕੀਰਤਨ ਨਾਲ ਜੁੜ ਗਏ ਤੇ ਮੈਂ ਰਸੋਈ 'ਚ ਰਾਤ ਦਾ ਖਾਣਾ ਬਣਾਉਣ 'ਚ ਰੁੱਝ ਗਈ। 9 ਵਜੇ ਕਾਰ ਦਾ ਹਾਰਨ ਵੱਜਿਆ। ਪਿੰਟੇ ਨੇ ਜਾ ਕੇ ਦਰਵਾਜ਼ਾ ਖੋਲ੍ਹਿਆ। ਸਾਡੇ ਕੰਨ ਤਾਇਆ ਜੀ ਬਾਰੇ ਸੁਣਨ ਲਈ ਉਤਾਵਲੇ ਹੋ ਗਏ। ਪਾਪਾ ਨੇ ਅੰਦਰ ਵੜਦਿਆਂ ਸਾਡੀ ਉਤਸੁਕਤਾ ਭਾਂਪ ਲਈ ਸੀ। ਬੋਲੇ, ਡਾਕਟਰ ਗਿੱਲ ਨੇ ਬਾਈ ਨੂੰ ਦਾਖਲ ਕਰ ਲਿਆ ਤੇ ਆਪਣੀ ਸਭ ਤੋਂ ਚੰਗੇ ਸੁਭਾਅ ਵਾਲੀ ਨਰਸ ਨੂੰ ਦੇਖਭਾਲ ਦੀ ਜ਼ਿੰਮੇਵਾਰੀ ਸੌਂਪੀ ਹੈ। ਡਾਕਟਰ ਕਹਿੰਦੇ, ਥੋੜ੍ਹਾ ਲੇਟ ਲੈ ਕੇ ਆਏ ਹੋ, ਇਸ ਕਰਕੇ ਤੰਦਰੁਸਤ ਕਰਨ ਲਈ 4-5 ਦਿਨ ਲੱਗ ਜਾਣਗੇ। ਕੋਈ ਨਾ ਕੋਈ ਸਵੇਰੇ ਸ਼ਾਮ ਜਾ ਆਇਆ ਕਰੇਗਾ।
ਡਾਕਟਰ ਗਿੱਲ ਕੋਈ ਓਪਰਾ ਨੇ ਬਾਈ ਲਈ। ਅਗਲੇ ਦਿਨ ਸਵੇਰੇ ਮੰਮੀ ਪਾਪਾ ਜਾ ਆਏ ਤੇ ਸ਼ਾਮ ਨੂੰ ਮੈਂ ਤੇ ਬਿੰਦਰ 2 ਘੰਟੇ ਤਾਇਆ ਜੀ ਕੋਲ ਬੈਠ ਆਏ। ਨਰਸਾਂ ਦੇ ਬੋਲਾਂ 'ਚ ਅੱਤ ਦੀ ਮਿਠਾਸ, ਅਪਣੱਤ ਤੇ ਨਿਮਰਤਾ ਵੇਖ ਕੇ ਅਸੀਂ ਦੋਵੇਂ ਹੈਰਾਨ ਸੀ। ਉਸ ਦਾ ਪਤੀ ਉਸੇ ਹਸਪਤਾਲ ਦੀ ਡਿਸਪੈਂਸਰੀ 'ਚ ਕੰਮ ਕਰਦਾ ਸੀ। ਪੰਜਵੇਂ ਦਿਨ ਤਾਇਆ ਜੀ ਘਰ ਆ ਗਏ। ਚਿਹਰੇ ਤੇ ਅਨੋਖੀ ਜਿਹੀ ਰੌਣਕ ਵੇਖ ਕੇ ਅਸੀਂ ਖੁਸ਼ ਤਾਂ ਸੀ, ਪਰ ਹੈਰਾਨ ਵੀ ਕਿ ਡਾਕਟਰ ਗਿੱਲ ਨੇ ਐਸੀ ਕਿਹੜੀ ਦਵਾਈ ਦੇ ਦਿੱਤੀ ਕਿ ਤਾਇਆ ਜੀ ਦੀ ਹਰ ਗੱਲ 'ਚੋਂ ਖੁਸ਼ੀ ਫੁੱਟ-ਫੁੱਟ ਪੈਣ ਲੱਗ ਪਈ ਆ। ਸ਼ਾਮ ਨੂੰ ਬੱਦਲਵਾਈ ਸੀ ਤੇ ਠੰਡੀ-ਠੰਡੀ ਹਵਾ ਰੁਮਕ ਰਹੀ ਸੀ। ਸਾਰੇ ਵਿਹੜੇ ਵਿੱਚ ਬੈਠੇ ਹੋਏ ਸੀ। ਤਾਇਆ ਜੀ ਨੇ ਸਾਡੇ ਸਾਰਿਆਂ ਵੱਲ ਨਜ਼ਰ ਫੇਰਦਿਆਂ ਗੱਲ ਛੇੜੀ, ਬਈ ਸੁਣੋ, ਹੁਣ ਤੱਕ ਮੈਂ ਆਪਣੀ ਪੁਗਾਉਣ ਦੀ ਥਾਂ ਅਕਸਰ ਤੁਹਾਡੀ ਰਾਏ ਲੈਂਦਾ ਰਿਹਾ, ਪਰ ਹਰੇਕ ਦੀ ਜ਼ਿੰਦਗੀ 'ਚ ਕੁਝ ਨਾ ਕੁਝ ਨਿੱਜੀ ਵੀ ਹੁੰਦਾ। ਉਹ ਇੰਨਾ ਨਿੱਜੀ ਹੁੰਦਾ ਕਿ ਕਿਸੇ ਨੂੰ ਦੱਸਣ ਤੋਂ ਪਹਿਲਾਂ ਹੀ ਹੱਥ ਖੜ੍ਹੇ ਹੋ ਜਾਂਦੇ ਆ। ਤੁਸੀਂ ਉਸ ਨਰਸ ਨੂੰ ਮਿਲੇ ਹੀ ਹੋ, ਉਹੀ ਨਿੰਮੀ ਜੋ ਮੇਰਾ ਖਿਆਲ ਰੱਖਦੀ ਸੀ। ਦੋਵੇਂ ਜੀ ਕਿਰਾਏ 'ਤੇ ਰਹਿੰਦੇ ਆ। 3 ਬੱਚੇ ਨੇ ਉਹਨਾਂ ਦੇ। ਮੈਨੂੰ ਬੜੇ ਚੰਗੇ ਲੱਗੇ ਉਹ। ਉਹਨਾਂ ਦੇ ਬੱਚੇ ਆ ਨਾਲ ਵਾਲੇ ਸਕੂਲੇ ਪੜ੍ਹਦੇ ਆ। ਬੱਸ ਦਾ ਕਿਰਾਇਆ ਵੀ ਬਚ ਜਾਇਆ ਕਰੂ ਉਹਨਾਂ ਦਾ। ਵੀ ਮੈਂ ਉਹਨਾਂ ਨੂੰ ਬਿਨਾਂ ਕਿਰਾਏ 'ਤੇ ਰਹਿਣ ਲਈ ਕਹਿ ਰਿਹਾ ਆ। ਐ ਦੋਵੇਂ ਖਾਲੀ ਕਮਰਿਆਂ 'ਚ ਉਹਨਾਂ ਦਾ ਵਧੀਆ ਗੁਜ਼ਾਰਾ ਹੋ ਜੂ। ਤਾਇਆ ਜੀ ਨੇ ਆਪਣੇ ਪਾਸੇ ਦੇ ਖਾਲੀ ਕਮਰਿਆਂ ਵੱਲ ਇਸ਼ਾਰਾ ਕਰਕੇ ਸਮਝਾਇਆ ਤੇ ਨਜ਼ਰਾਂ ਸਾਡੇ ਚਿਹਰਿਆਂ ਉੱਤੇ ਟਿਕਾ ਲਈਆਂ। ਸ਼ਾਇਦ ਉਹ ਮੱਥਿਆਂ ਤੋਂ ਸਾਡੀ ਪ੍ਰਤੀਕਿਰਿਆ ਪੜ੍ਹ ਰਹੇ ਹੋਣ। ਸਾਡੇ 'ਚੋਂ ਕਿਸੇ ਨੂੰ ਤਾਇਆ ਜੀ ਦਾ ਫੈਸਲਾ ਚੰਗਾ ਲੱਗਾ ਤੇ ਕਿਸੇ ਨੂੰ ਥੋੜ੍ਹਾ ਚੁਭਿਆ। ਮਿੰਟ ਕੁ ਬਾਅਦ ਪਾਪਾ ਨੇ ਚੁੱਪ ਤੋੜੀ, ਬਈ ਨਾ ਅਸੀਂ ਕਦੇ ਪਹਿਲਾਂ ਤੇਰੀ ਗੱਲ ਮੋੜੀ ਆ ਤੇ ਨਾ ਸਾਨੂੰ ਤੇਰੇ ਇਸ ਫੈਸਲੇ ਤੇ ਕੋਈ ਇਤਰਾਜ਼ ਆ। ਉਂਝ ਵੀ ਜ਼ਿੰਦਗੀ ਦਾ ਤਜਰਬਾ ਤੈਨੂੰ ਮੇਰੇ ਤੋਂ 3 ਸਾਲ ਵੱਧ ਹੀ ਆ। ਸਾਨੂੰ ਪਤਾ ਤੂੰ ਉਹਨਾਂ ਨੂੰ ਸੋਚ ਵਿਚਾਰ ਕੇ ਹੀ ਸੱਦਾ ਦਿੱਤਾ ਹੋਊ। ਪਾਪਾ ਦੇ ਮੂੰਹੋਂ ਸਹਿਜ ਸੁਭਾਅ ਹਾਂ ਸੁਣ ਕੇ ਤਾਇਆ ਜੀ ਦੀਆਂ ਅੱਖਾਂ ਮਾਣ ਨਾਲ ਤਰ ਹੋ ਗਈਆਂ। ਕੋਸਾ ਪਾਣੀ ਤੁਪਕੇ ਬਣ ਕੇ ਵਹਿਣ ਲੱਗਿਆ। ਇੰਨੇ ਸਾਲ ਪਹਿਲਾਂ ਇਸ ਘਰ ਆਈ ਨੇ ਕਦੇ ਕਿਆਸ ਨਹੀਂ ਸੀ ਕੀਤਾ ਕਿ ਦੋਹਾਂ ਭਰਾ ਮਨਾਂ ਤੋਂ ਇੰਜ ਸਾਂਝੇ ਹੋਣਗੇ। ਮੈਂ ਦੋਹਾਂ ਨੂੰ ਆਪਸ 'ਚ ਗੱਲ ਕਰਦਿਆਂ ਸ਼ਾਇਦ ਹੀ ਕਦੇ ਵੇਖਿਆ ਸੀ। ਭਾਵੁਕਤਾ ਭਰੇ ਮਾਹੌਲ ਦੀ ਪਕੜ 'ਚ ਸਭ ਦਾ ਆਉਣਾ ਕੁਦਰਤੀ ਸੀ। ਮੈਨੂੰ ਵੀ ਰੁਮਾਲ ਦੀ ਲੋੜ ਪੈ ਗਈ। ਅੱਖਾਂ ਪੂੰਝ ਕੇ ਸੱਜੇ ਬੈਠੀ ਮੰਮੀ ਵੱਲ ਦੇਖਿਆ ਤਾਂ ਉਹਨਾਂ ਨੇ ਵੀ ਚੁੰਨੀ ਗਿੱਲੀ ਕੀਤੀ ਹੋਈ ਸੀ। ਪਿੰਡਾ ਤੇ ਜੋਤੀ ਬੁੱਤ ਬਣੇ ਹੋਏ ਸੀ। ਮੇਰੇ ਮਨ 'ਚ ਮਾਹੌਲ ਨੂੰ ਸਹਿਜ ਕਰਨ ਦਾ ਖਿਆਲ ਆਇਆ। ਮਿੰਦਰ ਦੇ ਮੋਢੇ ਤੇ ਹੱਥ ਮਾਰਦਿਆਂ ਬੋਲੀ, ਜੀ ਘਰ ਦੀ ਰੌਣਕ ਵਿੱਚ ਹੋਣ ਵਾਲੇ ਵਾਧੇ ਦੀ ਖੁਸ਼ੀ ਵਿੱਚ ਜ਼ਿਆਦਾ ਕਪਤਾ ਹੋ ਜਾਣਾ ਚਾਹੀਦਾ। ਸਾਰਿਆਂ ਦਾ ਧਿਆਨ ਮੇਰੇ ਵੱਲ ਹੋ ਗਿਆ ਤੇ ਵਿੰਦਰ ਨੇ ਹਾਂ 'ਚ ਸਿਰ ਹਿਲਾ ਦਿੱਤਾ। ਰਸੋਈ 'ਚ ਗਈ ਤੇ ਗੈਸ ਬਾਲ ਕੇ ਪਾਣੀ ਧਰਿਆ। ਕਿੰਨੇ ਸਾਰੇ ਮਸਾਲੇ ਪਾ ਕੇ ਕਾਨੇ ਗੜਮੀ ਚਾਹ ਦੀ ਕੇਤਲੀ ਮੇਜ਼ ਤੇ ਜਾ ਧਰੀ। ਤਾਇਆ ਜੀ ਤੋਂ ਆਪਣੀ ਖੁਸ਼ੀ ਤੇ ਕਾਬੂ ਨਹੀਂ ਸੀ ਪੈ ਰਿਹਾ। ਮੇਜ਼ ਵੱਲ ਵੇਖ ਕੇ ਬੋਲੇ, ਕਿੰਦਰ, ਇਕੱਲੀ ਚਾਹ ਨਾਲ ਕੀ ਬਣੂ, ਥੋੜ੍ਹਾ ਮੂੰਹ ਵੀ ਮਿੱਠਾ ਕਰਵਾ ਦੇ। ਤਾਇਆ ਜੀ ਮੇਰਾ ਨਾਂ ਉਦੋਂ ਹੀ ਲੈਂਦੇ ਸੀ ਜਦ ਖੁਸ਼ ਮੂਡ 'ਚ ਹੁੰਦੇ। ਆਮ ਤੌਰ ਤੇ ਉਹ ਪੁੱਤਰਾ ਕਹਿ ਕੇ ਆਵਾਜ਼ ਮਾਰਦੇ।
ਅੱਜ ਸਵੇਰੇ ਹੀ ਲੰਬੜਾਂ ਦੇ ਅਮਰਜੀਤ ਦੇ ਵਿਆਹ ਦੇ ਸੱਦੇ ਨਾਲ ਮਠਾਈ ਦਾ ਡੱਬਾ ਆਇਆ ਸੀ। ਖੋਲ੍ਹ ਕੇ ਵੇਖਿਆ, ਗਜਰੇਲਾ ਸੀ। ਢੱਕਣ ਪਾਸੇ ਰੱਖ ਕੇ ਮੇਜ਼ ਉੱਤੇ ਜਾ ਧਰਿਆ। ਪਹਿਲਾਂ ਪਾਪਾ ਨੇ ਕੀਤੀ, ਵੱਡਾ ਸਾਰਾ ਪੀਸ ਚੁੱਕ ਕੇ ਭਰਾ ਦੇ ਮੂੰਹ ਵਿੱਚ ਤੁੰਨ ਦਿੱਤਾ। ਪਤਾ ਨਹੀਂ ਤਾਇਆ ਜੀ ਤੋਂ ਭਰਿਆ ਮੂੰਹ ਹਿੱਲ ਨਹੀਂ ਸੀ ਰਿਹਾ ਜਾਂ ਉਹ ਮਠਾਈ ਦਾ ਸਵਾਦ ਲੈ ਰਹੇ ਸੀ, ਪਰ ਸਾਡਾ ਹਾਸਾ ਬੰਦ ਨਹੀਂ ਸੀ ਹੋ ਰਿਹਾ। ਅਗਲੇ ਦਿਨ ਸਵੇਰੇ ਤਾਇਆ ਜੀ ਨੇ ਪਿੰਡੋਂ ਦੋਹਾਂ ਕਾਮਿਆਂ ਨੂੰ ਟਰੈਕਟਰ ਟਰਾਲੀ ਲੈ ਕੇ ਆਉਣ ਨੂੰ ਕਿਹਾ ਤੇ ਨਿੰਮੀ ਹੋਰਾਂ ਦਾ ਘਰ ਸਮਝਾ ਦਿੱਤਾ। ਫੋਨ ਕਰਕੇ ਨਿੰਮੀ ਹੋਰਾਂ ਨੂੰ ਤਿਆਰੀ ਕੱਸਣ ਲਈ ਕਹਿ ਦਿੱਤਾ। ਮੈਂ ਪ੍ਰੀਤੋ ਆਂਟੀ ਨਾਲ ਲੱਗ ਕੇ ਸਵੇਰੇ ਹੀ ਉਹਨਾਂ ਵਾਲੇ ਕਮਰਿਆਂ ਦੀਆਂ ਝਾੜੂ ਪੂੰਛ ਤੇ ਧੋਆ ਧਵਾਈ ਕਰਵਾ ਦਿੱਤੀ ਸੀ। ਦੁਪਹਿਰ ਢਲੀ ਤੋਂ ਘਰ ਦੇ ਸਮਾਨ ਨਾਲ ਭਰੀ ਟਰਾਲੀ ਵਿਹੜੇ 'ਚ ਆਣ ਖੜ੍ਹੀ। ਨਿੰਮੀ ਦਾ ਪਤੀ ਟਰੈਕਟਰ ਉੱਤੇ ਸੀ। ਤਿੰਨ ਬੱਚੇ ਨਿੰਮੀ ਨਾਲ ਐਕਟਿਵਾ ਤੇ ਬੈਠੇ ਟਰੈਕਟਰ ਦੇ ਪਿੱਛੇ ਆ ਗਏ। ਪ੍ਰਾਹੁਣਿਆਂ ਦੇ ਸਵਾਗਤ ਦੀ ਤਿਆਰੀ ਅਸੀਂ ਪਹਿਲਾਂ ਉਲੀਕੀ ਹੋਈ ਸੀ। ਚਾਹ ਪਾਣੀ ਤੋਂ ਬਾਅਦ ਉਹਨਾਂ ਨੂੰ ਉਹਨਾਂ ਦਾ ਘਰ ਵਿਖਾ ਦਿੱਤਾ। ਕਾਮੇ ਸਮਾਨ ਲਾਹ ਕੇ ਅੰਦਰ ਰੱਖਣ ਲੱਗ ਪਏ। ਮੈਂ ਦੋ ਕੁ ਵਾਰ ਨਿੰਮੀ ਨੂੰ ਭੈਣ ਜੀ ਕਿਹਾ ਹੋਊ। ਉਸਨੇ ਹੱਥ ਜੋੜੇ ਤੇ ਮੈਨੂੰ ਟੋਕਦਿਆਂ ਭਾਰ ਨਾ ਚੜ੍ਹਾਉਣ ਲਈ ਕਿਹਾ। ਹਾਸੇ 'ਚ ਗੱਲ ਪਾਉਂਦੀ ਕਹਿੰਦੀ, ਮੇਰੇ ਪਤਲੇ ਜਿਹੇ ਲੱਕ ਤੋਂ ਆਹ ਭੈਣ ਜੀ ਵਾਲਾ ਭਾਰ ਨਹੀਂ ਚੁੱਕਿਆ ਜਾਣਾ। ਗੱਲਾਂ-ਗੱਲਾਂ 'ਚ ਪਤਾ ਲੱਗਾ ਕਿ ਉਹ ਮੇਰੇ ਤੋਂ 7 ਸਾਲ ਛੋਟੀ ਸੀ। ਉਸ ਨੂੰ ਮੇਰੇ ਮੂੰਹੋਂ ਆਪਣਾ ਨਾਂ ਸੁਣਨਾ ਚੰਗਾ ਲੱਗਦਾ। ਸਮਾਨ ਦੀ ਟਿਕਾਈ 'ਚ ਮੈਂ ਉਸ ਦੀ ਮਦਦ ਕਰਦੀ ਰਹੀ। 2 ਘੰਟਿਆਂ 'ਚ ਸਾਰੀ ਸੈਟਿੰਗ ਹੋ ਗਈ। ਰਾਤ ਦਾ ਖਾਣਾ ਸਾਡੇ ਨਾਲ ਖਾਣ ਬਾਰੇ ਮੰਮੀ ਨੇ ਕਹਿ ਦਿੱਤਾ ਸੀਗਾ। ਨਿੰਮੀ ਦੇ ਪਤੀ ਦਾ ਸੁਭਾਅ ਇੰਦਰ ਵਰਗਾ ਹੀ ਸੀ। ਤੱਕਦਾ ਬਹੁਤਾ, ਪਰ ਬੋਲਦਾ ਬੜਾ ਘੱਟ। ਤਾਇਆ ਜੀ ਅਕਸਰ ਖਾਣਾ ਆਪਣੇ ਕਮਰੇ 'ਚ ਖਾਂਦੇ ਹੁੰਦੇ ਸੀ। ਉਸ ਦਿਨ ਆਪੇ ਹੀ ਬਰਾਂਡੇ 'ਚ ਲੱਗੀ ਮੇਜ਼ ਤੇ ਆਣ ਬੈਠੇ। ਮੇਜ਼ ਤੇ ਖਾਣਾ ਲਵਾਉਣ 'ਚ ਮੰਮੀ ਮੇਰੇ ਤੋਂ ਕਾਲੇ ਹੋ ਕੇ ਕੰਮ ਕਰ ਰਹੀ ਸੀ। ਕਈ ਮਹੀਨਿਆਂ ਬਾਅਦ ਸਾਰੀਆਂ ਕੁਰਸੀਆਂ ਮੱਲੀਆਂ ਹੋਣ ਤੋਂ ਸ਼ਾਇਦ ਮੇਜ਼ ਹੈਰਾਨ ਵੀ ਹੋ ਰਿਹਾ ਹੋਵੇ। ਖਾਣੇ ਦੇ ਨਾਲ-ਨਾਲ ਹਾਸਾ ਠੱਠਾ ਹੁੰਦਾ ਰਿਹਾ। ਘਰ ਦੇ ਮਾਹੌਲ 'ਚੋਂ ਕਿਸੇ ਜਸ਼ਨ ਦੀ ਝਲਕ ਪੈ ਰਹੀ ਸੀ। ਦੇਰ ਰਾਤ ਤੱਕ ਗੱਲਾਂ ਚੱਲਦੀਆਂ ਰਹੀਆਂ। ਤਾਇਆ ਜੀ ਨਿੰਮੀ ਨੂੰ ਛੇੜਨ ਲਈ ਕਹਿ ਦਿੰਦੇ, ਬਈ ਬਿਮਾਰੀ ਆਈ ਤਾਂ ਮੇਰੀ ਜਾਨ ਲੈਣ ਸੀ, ਪਰ ਇਸ ਕੁੜੀ ਦੇ ਹੱਥ ਖੁੰਡਾ ਵੇਖ ਕੇ ਭੱਜ ਗਈ ਤੇ ਜਾਂਦੀ ਜਾਂਦੀ ਇਹ ਗਠੜੀ ਲਿਜਾਣੀ ਭੁੱਲ ਗਈ। ਮੈਂ ਗਠੜੀ ਖੋਲ੍ਹ ਕੇ ਵੇਖਿਆ ਤਾਂ ਇਸ 'ਚੋਂ ਇਹ ਖੁਸ਼ੀਆਂ ਦੀ ਪਟਾਰੀ ਨਿਕਲ ਆਈ। ਕਈ ਉਹ ਖੁਸ਼ੀਆਂ ਜਿਨ੍ਹਾਂ ਦੀ ਭਾਲ 'ਚ ਮੈਂ ਸੈਂਕੜੇ ਰਾਤਾਂ ਜਾਗ-ਜਾਗ ਬਿਤਾਈਆਂ। ਅੱਗੋਂ ਤਾਇਆ ਜੀ ਇੱਕਦਮ ਚੁੱਪ ਹੋ ਗਏ, ਜਿਵੇਂ ਉਹਨਾਂ ਦੇ ਮੂੰਹੋਂ ਕੋਈ ਭੇਦ ਵਾਲੀ ਗੱਲ ਨਿਕਲ ਗਈ ਹੋਵੇ। ਮੇਰੇ ਜ਼ਿਹਨ 'ਚ ਉਹ ਗੱਲ ਸਵਾਲ ਵਾਂਗ ਬੈਠ ਗਈ। ਅਗਲੇ ਦਿਨ ਤੋਂ ਤਾਇਆ ਜੀ ਦੇ ਖਾਣ-ਪੀਣ ਦੀ ਜ਼ਿੰਮੇਵਾਰੀ ਨਿੰਮੀ ਨੇ ਮੰਮੀ ਤੋਂ ਮੰਗ ਕੇ ਲੈ ਲਈ। ਸਵੇਰ ਦੀ ਚਾਹ ਪੀ ਕੇ ਤਾਇਆ ਜੀ ਕਮਰੇ ਦੀ ਥਾਂ ਬਾਹਰ ਬੈਠ ਕੇ ਅਖਬਾਰ ਪੜ੍ਹਨ ਲੱਗ ਪੈਂਦੇ। ਅਕਸਰ ਖਾਣੇ ਭਰੀਆਂ ਕੌਲੀਆਂ ਵਟਾਉਣੀਆਂ ਸਾਨੂੰ ਚੰਗੀਆਂ ਲੱਗਦੀਆਂ। ਵਿਆਹ ਤੋਂ ਬਾਅਦ ਤਾਂ ਮੈਨੂੰ ਇੰਜ ਕਰਨ ਦਾ ਕਦੇ ਮੌਕਾ ਨਹੀਂ ਸੀ ਮਿਲਿਆ। ਕੁਝ ਕੈਲੰਡਰ ਬਦਲ ਗਏ। ਡਾਕਟਰ ਗਿੱਲ ਦੀ ਹਦਾਇਤ ਅਨੁਸਾਰ ਨਿੰਮੀ ਹਰ ਮਹੀਨੇ ਬਾਅਦ ਤਾਇਆ ਜੀ ਨੂੰ ਟੈਸਟਾਂ ਵਾਸਤੇ ਹਸਪਤਾਲ ਲੈ ਜਾਂਦੀ। ਤਾਇਆ ਜੀ ਸੱਥ 'ਚ ਗੇੜਾ ਤਾਂ ਮਾਰਦੇ, ਪਰ ਪਹਿਲਾਂ ਵਾਂਗ ਰੋਜ਼ਾਨਾ ਦੀ ਥਾਂ ਕਦੇ-ਕਦੇ।
ਨਿੰਮੀ ਦੇ ਬੱਚੇ ਪਿੰਟੀ ਤੇ ਜੋਤੀ ਤੋਂ ਛੋਟੇ ਸੀ। ਤਾਇਆ ਜੀ ਨੂੰ ਉਹਨਾਂ ਨਾਲ ਛੇੜਛਾੜ ਕਰਕੇ ਮਜ਼ਾ ਆਉਂਦਾ। 2 ਕੁ ਸਾਲ ਬਾਅਦ ਵੱਡੇ ਹੋ ਰਹੇ ਬੱਚਿਆਂ ਦੀ ਅਣਦੇਖੀ ਕਾਰਨ ਨਿੰਮੀ ਨੇ ਨੌਕਰੀ ਛੱਡਣ ਦਾ ਮਨ ਬਣਾ ਲਿਆ, ਪਰ ਡਾਕਟਰ ਗਿੱਲ ਉਸ ਨੂੰ ਛੱਡਣਾ ਨਹੀਂ ਸੀ ਚਾਹੁੰਦੇ। ਆਖਿਰ ਨਰਸਿੰਗ ਹੈੱਡ ਬਣਾ ਕੇ ਉਸ ਦੇ ਕੰਮ ਵਾਲੇ ਘੰਟੇ ਘਟਾ ਦਿੱਤੇ। ਨਿੰਮੀ ਬੱਚਿਆਂ ਨੂੰ ਸਕੂਲ ਤੋਰ ਕੇ ਹਸਪਤਾਲ ਜਾਂਦੀ, ਸਟਾਫ ਨੂੰ ਜ਼ਿੰਮੇਵਾਰੀਆਂ ਸੌਂਪ ਕੇ ਤੇ ਮਰੀਜ਼ਾਂ ਨਾਲ ਦੁਆ ਸਲਾਮ ਕਰਕੇ ਦੁਪਹਿਰ ਤੱਕ ਘਰ ਮੁੜ ਆਉਂਦੀ। ਤਦ ਤੱਕ ਤਾਇਆ ਜੀ ਨੇ ਦੋਵੇਂ ਅਖਬਾਰਾਂ ਦੇ ਅੱਖਰ ਅੱਖਰ ਉੱਤੇ ਨਜ਼ਰ ਮਾਰ ਲਈ ਹੁੰਦੀ। ਮੈਂ ਨੋਟ ਕੀਤਾ, ਕਿਸੇ ਖਾਸ ਖਬਰ ਜਾਂ ਆਰਟੀਕਲ ਉੱਤੇ ਨਜ਼ਰ ਗੱਡਦਿਆਂ ਉਹਨਾਂ ਦੇ ਬੁੱਲ੍ਹ ਫਰਕਣ ਲੱਗ ਪੈਂਦੇ ਸੀ। ਸ਼ਾਇਦ ਮਨ ਹੀ ਮਨ ਖੁਸ਼ ਜਾਂ ਦੁਖੀ ਹੁੰਦੇ ਹੋਣਗੇ ਤੇ ਉਹ ਪ੍ਰਗਟਾਵਾ ਆਪਣੇ ਆਪ ਬੁੱਲ੍ਹਾਂ ਤੱਕ ਆਣ ਪਹੁੰਚਦਾ। ਉਹਨਾਂ ਦੇ ਛੜੇ ਰਹਿਣ ਦਾ ਸਵਾਲ ਮੇਰੇ ਮਨ 'ਚ ਕਈ ਵਾਰ ਆਉਂਦਾ, ਪਰ ਕਿਸੇ ਨੂੰ ਪੁੱਛਣ ਦਾ ਹੀਆ ਨਾ ਕਰ ਸਕੀ। ਉਸ ਸਾਲ ਨਵੰਬਰ ਚੜ੍ਹਦੇ ਹੀ ਮੱਠੀ ਮੱਠੀ ਠੰਡ ਉਤਰ ਆਈ ਸੀ। ਪਾਪਾ ਤੇ ਮੰਮੀ ਦੀਦੀ ਕੋਲ ਅਮਰੀਕਾ ਗਏ ਹੋਏ ਸਨ। ਮੰਮੀ ਵਾਲੀਆਂ ਜ਼ਿੰਮੇਵਾਰੀਆਂ ਨਿਭਾਉਣਾ ਮੇਰੇ ਸਿਰ ਤੇ ਸੀ। ਚੰਡੀਗੜ੍ਹੋਂ ਆਏ ਪਿੰਟੇ ਨੇ ਦੋਵੇਂ ਦਿਨ ਤਾਇਆ ਜੀ ਨਾਲ ਗੱਲਾਂ ਕਰਦਿਆਂ ਬਿਤਾਏ। ਉਹ ਦਾਦੀ ਤੋਂ ਕਾਨੂੰਨਾਂ ਦੀ ਜਾਣਕਾਰੀ ਲੈਂਦਾ ਰਹਿੰਦਾ। ਵਕੀਲ ਬਣਨ ਦਾ ਸ਼ੌਂਕ ਪਿੰਟੇ ਨੂੰ ਬਚਪਨ ਤੋਂ ਸੀ। ਉਸ ਨੂੰ ਚੰਡੀਗੜ੍ਹ ਦੇ ਲਾਅ ਕਾਲਜ 'ਚ ਦਾਖਲਾ ਮਿਲਿਆ ਤੇ ਹੋਸਟਲ 'ਚ ਰਹਿੰਦਾ ਸੀ। ਸਾਰੇ ਵੀਕਐਂਡ ਉਹ ਸਾਡੇ ਕੋਲ ਬਿਤਾ ਕੇ ਜਾਂਦਾ। ਮੈਂ ਉਸ ਤੋਂ ਹਰ ਨਿੱਕੀ ਨਿੱਕੀ ਗੱਲ ਪੁੱਛਦੀ, ਉਸ ਦੇ ਦੋਸਤ ਕਿੱਦਾਂ ਦੇ ਨੇ, ਇਸ ਦੀ ਵਿੜਕ ਰੱਖਦੀ। ਉਹ ਮੇਰੇ ਨਾਲ ਕਦੇ ਝੂਠ ਨਾ ਬੋਲਦਾ। ਪਾਪਾ ਦੇ ਸਵਾਲਾਂ ਨੂੰ ਕਈ ਵਾਰ ਟਾਲ ਜਾਂਦਾ, ਪਰ ਬਾਅਦ 'ਚ ਮੈਨੂੰ ਉਸ ਦਾ ਕਾਰਨ ਦੱਸ ਦਿੰਦਾ। ਉਸ ਨੂੰ ਡਰ ਰਹਿੰਦਾ ਕਿ ਮੰਮੀ ਨੇ ਝੂਠ ਫੜ ਲੈਣਾ ਤੇ ਡਾਂਟ ਪਊਗੀ। ਸੋਮਵਾਰ ਸਵੇਰੇ ਚੰਡੀਗੜ੍ਹ ਜਾਣ ਲੱਗਿਆ ਉਹ ਦੋਹਾਂ ਦਾਦਿਆਂ ਦੇ ਪੈਰੀਂ ਹੱਥ ਲਾਉਣੇ ਕਦੇ ਨਹੀਂ ਸੀ ਭੁੱਲਦਾ। ਉਸ ਦਿਨ ਤਾਇਆ ਜੀ ਉਦਾਸ ਜਿਹੇ ਲੱਗਦੇ ਸੀ। ਪਹਿਲਾਂ ਤਾਂ ਮੈਂ ਸੋਚਿਆ ਸ਼ਾਇਦ ਪਿੰਟੇ ਦੇ ਜਾਣ ਕਰਕੇ ਕੁਝ ਸੋਚੀ ਜਾਂਦੇ ਹੋਣ। ਦੁਪਹਿਰ ਤੱਕ ਮੈਂ ਇਸ ਗੱਲ ਨੂੰ ਬਹੁਤੀ ਗੰਭੀਰਤਾ ਨਾਲ ਨਾ ਲਿਆ। ਬਿੰਦਰ ਦਫ਼ਤਰੋਂ ਮੁੜਿਆ ਤਾਂ ਤਾਇਆ ਜੀ ਨੇ ਆਵਾਜ਼ ਮਾਰ ਕੇ ਕੋਲ ਬਿਠਾ ਲਿਆ। ਕਹਿੰਦੇ, "ਕਿੰਦਰ, ਰਾਤ ਦੇ ਖਾਣੇ ਵਾਲੀ ਮੇਜ਼ ਨਿੰਮੀ ਹੁਣਾਂ ਨਾਲ ਇਕੱਠੀ ਲਾਵੀਂ।" ਸਵੇਰ ਤੋਂ ਉਹਨਾਂ ਦੀ ਉਦਾਸੀ ਕਾਰਨ ਮੇਰੇ ਮਨ 'ਚ ਕਈ ਸਵਾਲ ਪਹਿਲਾਂ ਹੀ ਉਸਲਵੱਟੇ ਲੈ ਰਹੇ ਸੀ। ਮੈਂ ਸੋਚ ਲਿਆ ਕਿ ਸਾਜ਼ਗਾਰ ਜਿਹਾ ਮਾਹੌਲ ਬਣਾ ਕੇ ਅੱਜ ਤਾਇਆ ਜੀ ਨੂੰ ਵਿਆਹ ਨਾ ਕਰਵਾਉਣ ਵਾਲਾ ਸਵਾਲ ਪੁੱਛ ਹੀ ਲੈਣਾ। ਖਾਣਾ ਮੇਜ਼ ਤੇ ਲੱਗ ਗਿਆ। ਨਿੰਮੀ ਦੇ ਤਿੰਨੇ ਬੱਚੇ ਤੇ ਜੋਤੀ ਥੋੜ੍ਹਾ ਪਰੇ ਜਿਹੇ ਛੋਟੇ ਮੇਜ਼ ਤੇ ਬੈਠ ਕੇ ਖਾਂਦੇ ਖਾਂਦੇ ਮੌਜ ਮਸਤੀ ਕਰਨ ਲੱਗ ਪਏ। ਵੱਡੀ ਮੇਜ਼ ਉੱਤੇ ਇੱਕ ਪਾਸੇ ਮੈਂ ਤੇ ਵਿੰਦਰ ਸੀ, ਸਾਡੇ ਸਾਹਮਣੇ ਨਿੰਮੀ ਤੇ ਉਸ ਦਾ ਪਤੀ, ਸਾਡੇ ਸੱਜੇ ਤੇ ਨਿੰਮੀ ਹੁਣਾਂ ਦੇ ਖੱਬੇ ਪਾਸੇ ਤਾਇਆ ਜੀ ਇਕੱਲੇ ਸੀ। ਖਾਣਾ ਖਾਂਦੇ ਹੋਏ ਤਾਇਆ ਜੀ ਚੁਟਕਲਿਆਂ ਵਰਗੀਆਂ ਗੱਲਾਂ ਕਰਦੇ ਰਹੇ। ਚਾਰੇ ਬੱਚੇ ਖਾ ਪੀ ਕੇ ਟੀਵੀ ਮੂਹਰੇ ਜਾ ਬੈਠੇ। ਨਿੰਮੀ ਫਰਿੱਜ 'ਚੋਂ ਆਈਸਕ੍ਰੀਮ ਵਾਲੇ ਕੌਲੇ ਲੈ ਆਈ। ਮੈਂ ਤਾਇਆ ਜੀ ਨੂੰ ਸਵਾਲ ਕਰਨ ਦਾ ਮੌਕਾ ਲੱਭ ਰਹੀ ਸੀ।
ਪਤਾ ਨਹੀਂ ਉਹਨਾਂ ਸਵਾਲ ਮੇਰੇ ਮੱਥੇ ਤੋਂ ਪੜ੍ਹ ਲਿਆ ਸੀ ਜਾਂ ਮਹਿਫ਼ਲ ਹੀ ਉਹ ਭੇਤ ਦੱਸਣ ਲਈ ਸਜਾਈ ਸੀ। ਸਹਿਜ ਜਿਹੇ ਹੋ ਕੇ ਬੋਲੇ, "ਦੇਖੋ ਬੱਚਿਓ, ਤੁਹਾਡੇ ਮਨਾਂ 'ਚ ਇਹ ਸਵਾਲ ਕਈ ਵਾਰ ਪੈਦਾ ਹੋਇਆ ਹੋਊ ਕਿ ਮੈਂ ਘਰ ਕਿਉਂ ਨਹੀਂ ਵਸਾਇਆ, ਹੈ ਨਾ? ਸੋਚਦੇ ਹੋਵੋਗੇ ਨਾ?" ਉਹਨਾਂ ਆਪੇ ਹੀ ਆਪਣੇ ਸਵਾਲ ਨੂੰ ਦੁਹਰਾ ਲਿਆ। ਮੈਂ ਬਿੰਦਰ ਦਾ ਸਿਰ ਹਿਲਦਾ ਤਾਂ ਨਾ ਵੇਖ ਸਕੀ, ਪਰ ਸਾਹਮਣੇ ਹੋਣ ਕਰਕੇ ਨਿੰਮੀ ਤੇ ਉਸਦੇ ਪਤੀ ਦਾ ਸਿਰ ਹਾਂ ਵਿੱਚ ਹਿਲਦਾ ਜ਼ਰੂਰ ਵੇਖਿਆ। ਮੇਰੇ ਮੂੰਹੋਂ ਆਪਣੇ ਆਪ ਕਦੋਂ ਹਾਂ ਨਿਕਲ ਗਈ ਸੀ, ਮੈਨੂੰ ਪਤਾ ਹੀ ਨਾ ਲੱਗਾ। ਤਾਂ ਸੁਣੋ, ਸਾਹਾਂ ਦਾ ਪਤਾ ਨਹੀਂ ਹੁੰਦਾ ਕਦ ਰੁਕ ਜਾਣ। ਉਮਰ ਦੇ ਚੌਥੇ ਪਹਿਰ 'ਚ ਹਾਂ, ਕੀ ਪਤਾ ਕਦ ਰਾਮ ਨਾਮ ਸੱਤ ਹੋ ਜਾਂ। ਮੈਂ JVT ਪਾਸ ਕੀਤੀ ਹੀ ਸੀ ਕਿ ਅਗਲੇ ਮਹੀਨੇ ਪੋਸਟਾਂ ਦਾ ਇਸ਼ਤਿਹਾਰ ਛਪ ਗਿਆ। ਇੰਟਰਵਿਊ 'ਚ ਮੇਰੀ ਚੋਣ ਹੋ ਗਈ ਤੇ ਸੀਓਵਾਲ ਪਿੰਡ ਦੇ ਮਿਡਲ ਸਕੂਲ ਜੁਆਇਨ ਕਰਨ ਦੇ ਹੁਕਮ ਹੋ ਗਏ। ਸੀਓਵਾਲ ਆਪਣੇ ਪਿੰਡੋਂ 4 ਕੁ ਮੀਲ ਪੈਂਡਾ ਮਸੀਂ। 4-5 ਮਹੀਨੇ ਤਾਂ ਵਾਧ ਘਾਟ ਹੁੰਦੀ ਰਹੀ। ਬਾਅਦ 'ਚ ਹੈੱਡਮਾਸਟਰ ਨੇ ਛੇਵੀਂ, ਸੱਤਵੀਂ ਤੇ ਅੱਠਵੀਂ ਨੂੰ ਅੰਗਰੇਜ਼ੀ ਅਤੇ ਹਿਸਾਬ ਪੜ੍ਹਾਉਣ ਦੇ ਪੀਰੀਅਡ ਪੱਕੇ ਦੇ ਦਿੱਤੇ। ਸਾਲ ਕੁ ਬਾਅਦ ਸਾਡੇ ਸਕੂਲ ਵਾਲੇ ਕਰਮਚੰਦ ਨੇ ਆਪਣੀ ਬਦਲੀ ਪਿੰਡ ਦੇ ਨੇੜੇ ਕਰਵਾ ਲਈ। ਸੀਓਵਾਲ ਉਸ ਨੂੰ ਕਾਫ਼ੀ ਦੂਰ ਪੈਂਦਾ ਸੀ। ਹਫ਼ਤੇ ਕੁ ਬਾਅਦ ਉਸ ਦੀ ਥਾਂ ਕਮਲਜੀਤ ਆ ਗਈ। ਬਹੁਤ ਹੀ ਨੇਕ ਕੁੜੀ, ਗੱਲਾਂ ਕਰਦੀ ਤਾਂ ਮੂੰਹ 'ਚੋਂ ਫੁੱਲ ਕਿਰਦੇ। ਕਰਮਚੰਦ ਵਾਲੇ ਸਮਾਜਿਕ ਸਿੱਖਿਆ ਤੇ ਪੰਜਾਬੀ ਵਾਲੇ ਪੀਰੀਅਡ ਉਸ ਨੂੰ ਮਿਲ ਗਏ। ਥੋੜ੍ਹੇ ਦਿਨਾਂ 'ਚ ਬੱਚਿਆਂ ਨਾਲ ਐਂ ਘੁਲ ਮਿਲ ਗਈ ਜਿਵੇਂ ਉਹਨਾਂ ਨੂੰ ਪਹਿਲੀ ਜਮਾਤ ਤੋਂ ਪੜ੍ਹਾ ਰਹੀ ਹੋਵੇ। ਸਕੂਲ ਦੇ ਗੇਟ ਕੋਲ ਸੜਕ ਕੰਢੇ ਧੀਰੂ ਦਾ ਢਾਬਾ ਸੀ। ਅੱਧੀ ਛੁੱਟੀ ਹੁੰਦੀ ਤਾਂ ਉੱਥੋਂ ਚਾਹ ਪਕੌੜੇ ਆ ਜਾਂਦੇ। ਸਰਦੀਆਂ 'ਚ ਸਾਡਾ ਮੇਜ਼ ਧੁੱਪੇ ਲੱਗਾ ਹੁੰਦਾ ਸੀ। ਸਾਰੇ ਮਾਸਟਰਾਂ ਨੇ ਕੁਰਸੀਆਂ ਪੱਕੀਆਂ ਮੱਲੀਆਂ ਹੋਈਆਂ ਸੀ। ਇਤਫ਼ਾਕ ਕਿ ਕਰਮਚੰਦ ਵਾਲੀ ਕੁਰਸੀ ਉੱਤੇ ਕਮਲਜੀਤ ਨੇ ਹੱਕ ਜਤਾ ਲਿਆ, ਐਨ ਮੇਰੇ ਸਾਹਮਣੇ ਪਾਸੇ। ਹੱਸਦੇ, ਗੱਲ ਕਰਦੇ, ਖਾਂਦੇ ਪੀਂਦੇ ਸਾਡੀਆਂ ਅੱਖਾਂ ਸਹਿਵਨ ਹੀ ਇੱਕ ਦੂਜੇ ਤੇ ਜਾ ਟਿਕਦੀਆਂ। ਬਸ ਦਿਨ ਲੰਘਦੇ ਗਏ ਤੇ ਅਸੀਂ ਇੱਕ ਦੂਜੇ ਦੇ ਮਨ 'ਚ ਵਸਦੇ ਗਏ। "ਅੰਕਲ, ਉਹ ਕਮਲਜੀਤ ਕਿੱਥੋਂ ਦੀ ਸੀ?" ਨਿੰਮੀ ਨੇ ਝੱਟ ਸਵਾਲ ਕੀਤਾ। ਮੈਂ ਨੋਟ ਕੀਤਾ ਕਿ ਕਮਲਜੀਤ ਦਾ ਨਾਂ ਸੁਣਨ ਤੋਂ ਬਾਅਦ ਨਿੰਮੀ ਦੇ ਚਿਹਰੇ ਉੱਤੇ ਉਤਸੁਕਤਾ ਵਾਲੇ ਹਾਵ-ਭਾਵ ਉੱਭਰ ਆਏ ਸੀ। "ਬੇਟਾ, ਸੁਣੀ ਜਾਓ, ਸਾਰਾ ਕੁਝ ਤੁਹਾਡੇ ਸਾਹਮਣੇ ਆ ਜਾਊ। ਬਸ ਮੈਨੂੰ ਬੋਲੀ ਜਾਣ ਦਿਓ। ਅੱਜ ਮੈਂ ਮਨ ਉੱਤੇ ਲੱਦੀਆਂ ਸਾਰੀਆਂ ਗੱਠੜੀਆਂ ਖੋਲ੍ਹਾਂਗਾ, ਜਿਨ੍ਹਾਂ ਦਾ ਭਾਰ ਇੰਨੇ ਸਾਲਾਂ ਤੋਂ ਚੁੱਕੀ ਬੈਠਾਂ। ਕਈ ਦਿਨਾਂ ਤੋਂ ਸੋਚ ਰਿਹਾ ਸੀ, ਐਨੇ ਭਾਰ ਨਾਲ ਤਾਂ ਮੇਰੀ ਰੂਹ ਤੋਂ ਉਡਾਰੀ ਨਹੀਂ ਭਰੀ ਜਾਣੀ।" ਆਤਮਾ ਵਾਲੀ ਗੱਲ ਕਰਦਿਆਂ ਉਹਨਾਂ ਦੋਵੇਂ ਹੱਥ ਹਿਲਾਏ। ਮੇਰੀਆਂ ਅੱਖਾਂ ਤਾਇਆ ਜੀ ਦੇ ਚਿਹਰੇ ਤੇ ਗੱਡੀਆਂ ਗਈਆਂ ਸਨ। ਜਿਵੇਂ-ਜਿਵੇਂ ਉਹ ਬੋਲ ਰਹੇ ਸਨ, ਉਹਨਾਂ ਦੇ ਮੱਥੇ ਦੀਆਂ ਲਕੀਰਾਂ ਫਿੱਕੀਆਂ ਹੋ ਰਹੀਆਂ ਸੀ। ਉਹਨਾਂ ਗੱਲ ਅੱਗੇ ਤੋਰੀ, "ਜਿਵੇਂ ਮੈਂ ਦੱਸਿਆ, ਅਸੀਂ ਮਨਾਂ 'ਚ ਤਾਂ ਵਸਦੇ ਗਏ, ਪਰ ਇੱਕ ਦੂਜੇ ਕੋਲੋਂ ਮਨ ਫਰੋਲਣ ਦੀ ਜੁਰਅਤ ਦੋਵਾਂ ਨੇ ਨਾ ਕਰ ਸਕੇ।
ਅੱਜ-ਕੱਲ੍ਹ ਕੀ ਕਹਿੰਦੇ ਨੇ ਉਹਨੂੰ? ਹਾਂ, ਪ੍ਰਪੋਜ਼ ਕਰਨਾ। 2 ਸਾਲ ਲੰਘ ਗਏ ਸੀ। ਉਸ ਦਿਨ ਹੈੱਡਮਾਸਟਰ ਸਮੇਤ ਚਾਰ ਮਾਸਟਰਾਂ ਨੂੰ ਜ਼ਰੂਰੀ ਕੰਮ ਪੈ ਗਏ। ਮੈਂ ਤੇ ਕਮਲਜੀਤ ਇਕੱਲੇ ਸੀ ਸਕੂਲ 'ਚ। ਸਮਝ ਗਏ ਹੋ ਨਾ, ਮੈਂ ਇਕੱਲੇ ਕਿਉਂ ਕਿਹਾ? ਜਾਣੀ ਮਨਾਂ ਤੋਂ ਜੁੜੇ ਹੋਣ ਦੇ ਬਾਵਜੂਦ ਵੀ ਇਕੱਲੇ ਸੀ। ਆਪਣੀ ਹਾਜ਼ਰੀ ਲਾ ਕੇ ਉੱਠਣ ਲੱਗਾ ਤਾਂ ਰਜਿਸਟਰ ਕਮਲਜੀਤ ਵੱਲ ਕਰਦਿਆਂ ਟੇਢਾ ਹੋ ਗਿਆ। ਹੇਠਾਂ ਡਿੱਗਣ ਤੋਂ ਬਚਾਉਣ ਲਈ ਉੱਠੇ। ਸਾਡੇ ਹੱਥ ਇੱਕ ਦੂਜੇ ਦੇ ਉੱਪਰ ਹੇਠਾਂ ਜੁੜ ਗਏ। ਹੱਥਾਂ ਦੀ ਛੋਹ ਨੇ ਅੱਖਾਂ ਰਸਤੇ ਜੁੜੇ ਸਾਡੇ ਮਨਾਂ ਨੂੰ ਗੰਢ ਮਾਰ ਦਿੱਤੀ। ਅੱਧੀ ਛੁੱਟੀ ਵੇਲੇ ਚਾਹ ਵਾਲੀ ਮੇਜ਼ ਤੇ ਬੈਠਿਆਂ ਦੋਹਾਂ ਨੂੰ ਮਹਿਸੂਸ ਹੋਇਆ, ਅਸੀਂ ਤਾਂ ਪ੍ਰਪੋਜ਼ ਤੋਂ ਕਿਤੇ ਅੱਗੇ ਨਿਕਲ ਗਏ ਹੋਏ ਸੀ। ਮੇਜ਼ ਤੇ ਬੈਠੀ ਕਮਲਜੀਤ ਦੀਆਂ ਅੱਖਾਂ ਮੇਰੇ ਚਿਹਰੇ ਤੇ ਟਿਕਣ ਦੀ ਥਾਂ ਝੁਕਣ ਲੱਗ ਪਈਆਂ। ਆਪਣੇ ਸੱਭਿਆਚਾਰ 'ਚ ਪਤਨੀ ਵਾਲੇ ਅਹਿਸਾਸਾਂ ਦੀ ਝਲਕ ਉਸਦੇ ਚਿਹਰੇ ਤੋਂ ਪੜ੍ਹੀ ਜਾਣ ਲੱਗ ਪਈ। ਭੈਣ ਭਰਾਵਾਂ 'ਚ ਉਹ ਵੱਡੀ ਸੀ। ਉਸ ਸਮੇਂ ਅੱਜ ਵਰਗੀਆਂ ਖੁੱਲ੍ਹਾਂ ਨਹੀਂ ਸੀ ਹੁੰਦੀਆਂ। ਕਮਲਜੀਤ ਨੇ ਤਾਂ ਪਹਿਲ ਕਿੱਥੋਂ ਕਰਨੀ ਸੀ? ਮੈਂ ਮੁੰਡਾ ਹੋ ਕੇ ਵੀ ਇਹ ਗੱਲ ਆਪਣੇ ਮਾਂ-ਬਾਪ ਨਾਲ ਕਰਨ ਦੀ ਜੁਰਅਤ ਨਹੀਂ ਸੀ ਕਰ ਸਕਿਆ। ਮੈਂ ਵੇਖਿਆ, ਭੈਣ ਭਰਾਵਾਂ 'ਚ ਵੱਡੀ ਹੋਣ ਵਾਲੀ ਗੱਲ ਸੁਣ ਕੇ ਨਿੰਮੀ ਹੋਰ ਸੰਜੀਦਾ ਹੋ ਗਈ। ਤਾਇਆ ਜੀ ਦੇ ਚਿਹਰੇ ਉੱਤੇ ਗੱਡੀਆਂ ਉਸ ਦੀਆਂ ਅੱਖਾਂ ਨੂੰ ਝਮਕਣਾ ਭੁੱਲ ਗਿਆ। ਮੂਹਰੇ ਪਿਆ ਆਈਸਕ੍ਰੀਮ ਵਾਲੇ ਕੱਪ ਨੂੰ ਪਰੇ ਤੱਕਦਿਆਂ ਤਾਇਆ ਜੀ ਨੇ ਗੱਲ ਜਾਰੀ ਰੱਖੀ। ਹੱਥਾਂ ਦੀ ਛੋਹ ਤੋਂ ਬਾਅਦ ਸਾਡਾ ਝਾਕਾ ਲੱਥ ਗਿਆ। ਕਦੇ ਮੌਕਾ ਮਿਲਦਾ ਤਾਂ ਹਾਸਾ ਮਖੌਲ ਕਰ ਲੈਂਦੇ। ਨਾਲ ਦਿਆਂ ਨੂੰ ਥੋੜ੍ਹਾ-ਥੋੜ੍ਹਾ ਸ਼ੱਕ ਹੋਣ ਲੱਗ ਪਿਆ। ਅਸੀਂ ਸਾਈਕਲ ਨਾਲ-ਨਾਲ ਖੜ੍ਹੇ ਕਰਦੇ। ਛੁੱਟੀ ਹੁੰਦੇ ਗੇਟ ਨਿਕਲ ਕੇ ਉਹ ਸੱਜੇ ਮੁੜਦੀ ਤੇ ਮੈਂ ਉਸ ਨੂੰ ਜਾਂਦੀ ਵੇਖ ਕੇ ਆਪਣੀ ਸਾਈਕਲ ਦਾ ਹੈਂਡਲ ਖੱਬੇ ਪਾਸੇ ਮੋੜ ਕੇ ਪੈਡਲ ਮਾਰਨ ਲੱਗਦਾ। ਇੱਕ ਦੂਜੇ ਤੋਂ ਉਲਟੀ ਦਿਸ਼ਾ ਜਾਣਾ ਚੜ੍ਹਾਈ ਚੜ੍ਹਨ ਵਾਂਗ ਲੱਗਦਾ। ਅਗਲੀ ਸਵੇਰ ਸਕੂਲ ਜਾਂਦਿਆਂ ਸਾਈਕਲ ਉਤਰਾਈ ਵਾਂਗ ਆਪੇ ਹੀ ਭਿੱਜਿਆ ਜਾਂਦਾ। ਸਾਲ ਕੁ ਲੰਘਿਆ ਹੋਊ, ਉਸ ਦਿਨ ਹੱਸਦੀ ਖੇਡਦੀ ਸਕੂਲੋਂ ਗਈ ਸੀ। ਬੱਦਲਵਾਈ ਸੀ। ਰਸਤੇ 'ਚ ਕਣੀਆਂ ਪੈਣ ਲੱਗੀਆਂ ਤਾਂ ਸੜਕ ਕੰਢੇ ਬਣੇ ਲਵਾਰਸ ਜਿਹੇ ਢਾਰੇ ਹੇਠ ਖੜ੍ਹ ਗਈ। ਸੜਕ ਨਾਲ ਦੇ ਖੇਤ 'ਚ ਕਮਾਦ ਸੀ। ਪਤਾ ਨਹੀਂ ਉਹ ਗੁੰਡੇ ਪਹਿਲਾਂ ਤਾਕ 'ਚ ਬੈਠੇ ਸੀ ਜਾਂ ਮੌਕਾ ਮਿਲ ਗਿਆ। ਖਿੱਚ ਕੇ ਕਮਾਦ 'ਚ ਲੈ ਗਏ। ਬਾਅਦ 'ਚ ਉਹ ਕਿਹੜੇ ਹਾਲੇ ਘਰ ਪਹੁੰਚੀ ਹੋਊ, ਸਮਝ ਸਕਦੇ ਹੋ ਤੁਸੀਂ। ਪੁਲਿਸ ਕੇਸ ਤਾਂ ਹੋਇਆ, ਪਰ ਪੁਲਿਸ ਨੇ ਇੱਜ਼ਤ ਥੋੜ੍ਹਾ ਵਾਪਸ ਮੋੜ ਲਿਆਉਣੀ ਸੀ। ਚੌਥੇ ਦਿਨ ਪੁਲ ਤੋਂ ਨਹਿਰ 'ਚ ਛਾਲ ਮਾਰਦਿਆਂ ਕਿਸੇ ਨੇ ਵੇਖ ਲਿਆ। ਅਗਲੇ ਦਿਨ ਉੱਥੋਂ ਕੁਝ ਮੀਲਾਂ ਤੇ ਚੱਲਦੇ ਘਰਾਟ ਦੇ ਗੇਟ ਮੂਹਰੇ ਉਸ ਦੀ ਲਾਸ਼ ਤੈਰਦੀ ਲੱਭੀ। ਲਾਸ਼ ਵਾਲੀ ਗੱਲ ਸੁਣ ਕੇ ਸੰਜੀਦਾ ਹੋਈ ਜਾ ਰਹੀ ਨਿੰਮੀ ਦਾ ਸਿਰ ਦੋ ਤਿੰਨ ਵਾਰ ਹਿੱਲਿਆ ਤੇ ਅੱਖਾਂ ਦਾ ਵਹਿਣ ਬੇਕਾਬੂ ਹੋ ਗਿਆ। ਤਾਇਆ ਜੀ ਮਨ ਤਕੜਾ ਕਰਕੇ ਆਪਣੀ ਗੱਲ ਮੁਕਾਉਣ ਵੱਲ ਵਧਣ ਲੱਗ ਪਏ। ਕਮਲਜੀਤ ਦੇ ਵਿਛੋੜੇ ਨੇ ਮੈਨੂੰ ਧੁਰ ਅੰਦਰ ਤੱਕ ਬੁਰੀ ਤਰ੍ਹਾਂ ਝੰਜੋੜ ਦਿੱਤਾ। 3-4 ਮਹੀਨੇ ਤਾਂ ਮਨ 'ਚ ਉਸ ਦੇ ਪਿੱਛੇ ਜਾਣ ਦੇ ਖਿਆਲ ਆਉਂਦੇ ਰਹੇ। ਸਮਾਂ ਸਰੀਰਕ ਵਿਛੋੜੇ ਵਾਲੇ ਜ਼ਖਮ ਤਾਂ ਭਰਦਾ ਗਿਆ, ਪਰ ਮਨ ਦੇ ਜ਼ਖਮ ਭਰਨ ਵਾਲੀ ਦਵਾਈ ਤਾਂ ਸ਼ਾਇਦ ਕੁਦਰਤ ਬਣਾਉਣਾ ਭੁੱਲ ਗਈ ਹੋਈ ਆ। ਮੈਂ ਆਪਣੇ ਆਪ ਨੂੰ ਉਸ ਦੀ ਮੌਤ ਦਾ ਕਸੂਰਵਾਰ ਸਮਝਣ ਲੱਗ ਪਿਆ। ਸੋਚਿਆ ਕਰਾਂ, ਘਟਨਾ ਤੋਂ ਬਾਅਦ ਉਸ ਦਾ ਦਰਦ ਵੰਡਾਉਣ ਉਹਨਾਂ ਦੇ ਘਰ ਹੀ ਚਲੇ ਜਾਂਦਾ ਤਾਂ ਸ਼ਾਇਦ ਉਹ ਨਹਿਰ 'ਚ ਛਾਲ ਨਾ ਮਾਰਦੀ।
ਮਨ ਉੱਤੇ ਬੋਝ ਦੀ ਗੰਢ ਭਾਰੀ ਹੁੰਦੀ ਗਈ। ਇਹੋ ਜਿਹੇ ਮੌਕਿਆਂ ਤੇ ਮਾਵਾਂ ਆਪਣੇ ਪੁੱਤਾਂ ਦੇ ਦਰਦ ਵੰਡਾ ਕੇ ਹੌਲੇ ਕਰ ਦਿੰਦੀਆਂ, ਪਰ ਸਾਡੀ ਮਾਂ ਤੇ ਨਿੱਕੇ ਹੁੰਦਿਆਂ ਹੀ ਰੱਬ ਨੂੰ ਪਿਆਰੀ ਹੋ ਗਈ ਸੀ। ਕਮਲਜੀਤ ਗਈ ਨੂੰ ਥੋੜ੍ਹੇ ਮਹੀਨੇ ਲੰਘੇ ਸੀ ਕਿ ਮੰਡੀਓਂ ਆਉਂਦੇ ਬਾਪੂ ਜੀ ਉੱਤੇ ਕਿਸੇ ਬੇਧਿਆਨੇ ਡਰਾਈਵਰ ਤੋਂ ਟਰੈਕਟਰ ਚੜ੍ਹ ਗਿਆ। ਇਹ ਡਾਕਟਰ ਗਿੱਲ ਦਾ ਡੈਡੀ ਉਦੋਂ ਸਿਵਲ ਹਸਪਤਾਲ ਦਾ ਵੱਡਾ ਡਾਕਟਰ ਸੀ। ਬੜਾ ਜ਼ੋਰ ਲਾਇਆ ਉਸਨੇ, ਪਰ ਸਰੀਰ ਦੀ ਟੁੱਟ ਭੱਜ ਮੂਹਰੇ ਡਾਕਟਰਾਂ ਦੇ ਔਜ਼ਾਰ ਤੇ ਉਹਨਾਂ ਬਾਪੂ ਦਾ ਸਿਰੜ ਹਾਰ ਗਏ। ਵੱਡਾ ਹੋਣ ਕਰਕੇ ਭੈਣ ਤੇ ਜਰਨੈਲ ਦੀ ਜ਼ਿੰਮੇਵਾਰੀ ਮੇਰੇ ਸਿਰ ਆਣ ਪਈ। ਬਸ ਜ਼ਿੰਮੇਵਾਰੀਆਂ ਦੇ ਭਾਰ ਅਤੇ ਕਮਲਜੀਤ ਦੀ ਯਾਦ 'ਚ ਆਪਣਾ ਘਰ ਵਸਾਉਣਾ ਵਿਸਰ ਗਿਆ। ਤੇ ਅਗਲੀ ਗੱਲ ਨੂੰ ਮੇਰੀ ਵਸੀਅਤ ਸਮਝ ਕੇ ਉਸ ਉੱਤੇ ਪਹਿਰਾ ਦੇ ਦਿਓ। ਤਾਇਆ ਜੀ ਮੇਰੇ ਤੇ ਵਿੰਦਰ ਵੱਲ ਇਸ਼ਾਰਾ ਕਰਕੇ ਕਹਿਣ ਲੱਗੇ, ਉਸ ਦਿਨ ਜਦ ਤੁਸੀਂ ਮੈਨੂੰ ਡਾਕਟਰ ਗਿੱਲ ਕੋਲ ਲੈ ਕੇ ਗਏ ਤਾਂ ਮੇਰੇ ਮਨ ਉੱਤੇ ਕਮਲਜੀਤ ਲਈ ਕੁਝ ਨਾ ਕੁਝ ਕਰ ਸਕਣ ਦਾ ਭਾਰ ਹੀ ਭਾਰੂ ਹੋਇਆ ਪਿਆ ਸੀ। ਜੇ ਨਿੰਮੀ ਉੱਥੇ ਨਾ ਹੁੰਦੀ ਤਾਂ ਸ਼ਾਇਦ ਮੈਂ ਉਦੋਂ ਹੀ ਉੱਥੋਂ ਜਿੰਦਾ ਵਾਪਸ ਨਾ ਮੁੜਦਾ। ਇਸਨੇ ਜਿਵੇਂ ਹੀ ਆ ਕੇ ਅੰਕਲ ਜੀ ਕਿਵੇਂ ਹੋ ਕਿਹਾ, ਆਵਾਜ਼, ਲਹਿਜਾ ਤੇ ਮਿਠਾਸ ਮੈਨੂੰ ਝਟਕਾ ਦੇ ਕੇ ਅੱਧੀ ਸਦੀ ਪਿੱਛੇ ਲੈ ਗਈ। ਕਮਲਜੀਤ ਤੋਂ ਕੁਝ ਵੀ ਫਰਕ ਨਾ ਲੱਗਿਆ। ਇਸ ਨੂੰ ਪਿੰਡ ਪੁੱਛਿਆ, ਇਸਨੇ ਸਹੁਰੇ ਪਿੰਡ ਦਾ ਨਾਂ ਲਿਆ। ਮੈਨੂੰ ਯਕੀਨ ਨਾ ਆਇਆ। ਸੋਚਾਂ ਝੂਠ ਬੋਲ ਗਈ ਆ। ਰਾਤ ਨੀਂਦ ਦੀ ਥਾਂ ਵਿਚਾਰਾਂ 'ਚ ਲੰਘੀ। ਫੁਰਨਾ ਫੁਰਿਆ, ਕੁੜੀ ਨੂੰ ਜਨਮ ਸਥਾਨ ਪੁੱਛਾਂ। ਸਵੇਰੇ ਆਈ, ਪੁੱਛਿਆ ਤਾਂ ਮੇਰਾ ਸ਼ੱਕ ਠੀਕ ਨਿਕਲਿਆ। ਇਹ ਉਸੇ ਕਮਲਜੀਤ ਦੀ ਭਤੀਜੀ ਆ। ਉਸੇ ਵੇਲੇ ਮਨ ਤੋਂ ਭਾਰ ਲਾਹ ਕੇ ਮਰਨ ਦੀ ਠਾਣ ਲਈ। ਇਸ ਨੂੰ ਗੱਲੀਂ ਲਾ ਕੇ ਸਾਰਾ ਕੁਝ ਪੁੱਛ ਲਿਆ। ਇਹ ਕਮਲਜੀਤ ਦੀ ਭਤੀਜੀ ਨਹੀਂ, ਮੇਰੀ ਧੀ ਆ ਤੇ ਧੀਆਂ ਆਪਣੇ ਬਾਪ ਦੀ ਹਰ ਚੀਜ਼ ਦੀਆਂ ਵਾਰਿਸ ਹੁੰਦੀਆਂ, ਸਮਝ ਗਏ ਨਾ ਦੋਵੇਂ? ਤਾਇਆ ਜੀ ਨੇ ਸਾਡੇ ਦੋਹਾਂ ਤੋਂ ਹੁੰਗਾਰਾ ਲੈਣਾ ਚਾਹਿਆ। ਬਿੰਦਰ ਉੱਠਿਆ ਤੇ ਤਾਇਆ ਜੀ ਨੂੰ ਜੱਫੀ 'ਚ ਲੈ ਕੇ ਬੋਲਿਆ, ਤਾਇਆ ਜੀ, ਫਿਕਰ ਨਾ ਕਰੋ, ਤੁਹਾਡਾ ਇੱਕ ਇੱਕ ਬੋਲ ਸਾਡੇ ਸਿਰ ਮੱਥੇ। ਸ਼ਿੰਦੀ ਬਾਹਰ ਵਿਆਹੀ ਜਾਣ ਤੋਂ ਬਾਅਦ ਮੈਨੂੰ ਕੋਲ ਰਹਿਣ ਵਾਲੀ ਭੈਣ ਦੀ ਘਾਟ ਰੜਕਦੀ ਸੀ। ਤੁਸੀਂ ਅੱਜ ਪੂਰੀ ਕਰਤੀ। ਮੈਨੂੰ ਭਰੋਸਾ ਸੀ ਪੁੱਤਰਾ, ਆਖਿਰ ਤੇਰੀਆਂ ਰਗਾਂ 'ਚ ਵੀ ਕਹਿਰ ਸਿੰਘ ਦਾ ਖੂਨ ਆ। ਤੂੰ ਤਾਂ ਮੇਰੀ ਰੂਹ ਡਰਾਈ ਕਲੀਨ ਕਰਕੇ ਨਿਖਾਰ ਦਿੱਤੀ। ਹੌਲੇ ਭਾਰ ਉਡਾਰੀ ਭਰਨੀ ਸੌਖੀ ਹੋ ਜੂ। ਅਗਲੀ ਸਵੇਰ ਉੱਠ ਕੇ ਮੈਂ ਚਾਹ ਬਣਾਉਣ ਲਈ ਅਜੇ ਚੁੱਲ੍ਹੇ ਦੀ ਨਾਵ ਘੁਮਾਈ ਹੀ ਸੀ ਕਿ ਨਿੰਮੀ ਦੀਆਂ ਚੀਕਾਂ ਕੰਨੀਂ ਪੈਣ ਲੱਗੀਆਂ। ਰਾਤੀਂ ਹੌਲੀ ਫੁੱਲ ਹੋਈ ਤਾਇਆ ਜੀ ਦੀ ਰੂਹ ਉਡਾਰੀ ਭਰ ਗਈ ਸੀ। ਧੰਨਵਾਦ ਜੀ। ਕਹਾਣੀ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਵੀਡੀਓ ਨੂੰ ਲਾਈਕ ਕਰ ਦਿਓ ਜੀ। ਸਤਿ ਸ਼੍ਰੀ ਅਕਾਲ।